ਅਸੀਂ ਦੋ ਸਿੱਖ ਜਿਤਾ ਕੇ ਭੇਜੇ ਆ, ਸਰਦਾਰ ਜਥੇਦਾਰ ਅਮ੍ਰਿਤਪਾਲ ਸਿੰਘ ਅਤੇ ਸਰਦਾਰ ਸਰਬਜੀਤ ਸਿੰਘ ਜੀ। ਉਹਨਾਂ ਨੇ ਤਾਂ ਪਾਰਲੀਮੈਂਟ 'ਚ ਗਏ ਨਹੀਂ ਤੇ ਬਿਆਨ ਪਹਿਲਾਂ ਹੀ ਲਾਤਾ ਕਿ ਖਾਲਿਸਤਾਨੀਆਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਤੁਸੀਂ ਪੜ੍ਹੇ ਹੋ, ਪਰ ਸਾਨੂੰ ਪਹਿਲਾਂ ਦੱਸ ਦੇ, ਇਹ ਬਚਨ ਪਹਿਲਾਂ ਦੱਸ ਦੇ, ਚਾਹੇ ਵੋਟ ਪਾਓ ਚਾਹੇ ਨਾ ਪਾਓ, ਅਸੀਂ ਖਾਲਿਸਤਾਨੀਆਂ ਦੀ ਗੱਲ ਪਾਰਲੀਮੈਂਟ ਵਿੱਚ ਨਹੀਂ ਕਰਨੀ। ਜੋ ਅਕਾਲੀ ਦਲ ਸੀਗਾ, ਇਹਨਾਂ ਕੋਲੇ ਸਾਰੀਆਂ ਆਫਰਾਂ ਸੀ, ਸਾਰੀਆਂ ਪਾਵਰਾਂ ਸੀ, ਤੇ ਜਿਹੜੀ ਸਿੱਖ ਕੌਮ ਖਤਮ ਕੀਤੀ ਆ ਤੇ ਕੀਤੀ ਜਾ ਰਹੀ ਆ, ਇਹ ਕਾਰਨ ਪ੍ਰਕਾਸ਼ ਸਿੰਘ ਬਾਦਲ ਦਾ। ਪਾਰਲੀਮੈਂਟ ਦੇ ਵਿੱਚ ਸੰਗਰੂਰ ਵਾਲਿਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਘੱਲਿਆ, ਜਿਤਾ ਕੇ, ਬਹੁਤ ਵੱਡੀ ਲੀਡ ਨਾਲ ਜਿਤਾ ਕੇ ਉਹਨਾਂ ਨੂੰ ਭੇਜਿਆ। ਉੱਥੇ ਉਹਨਾਂ ਨੇ ਜਾਂਦਿਆਂ ਨੇ ਪੰਜਾਬ ਦੇ ਮਸਲਿਆਂ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਨੌਜਵਾਨੀ ਜਿਹੜੇ ਕਤਲ ਕੀਤੇ ਆ, ਬਾਹਰ ਏਜੰਸੀਆਂ ਨੇ ਕਤਲ ਕਰਵਾਈ, ਉਹਨਾਂ ਦੀ ਗੱਲ ਕੀਤੀ, 328 ਸਰੂਪਾਂ ਦੀ ਗੱਲ ਕੀਤੀ, ਪਰ ਉਹਨਾਂ ਨੂੰ ਬੋਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਅੱਜ ਫੇਰ ਜੇ ਮਾਨ ਸਾਹਿਬ ਜਿੱਤਦੇ ਸੀ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਗੂੰਜਾਂ ਪੈਣੀਆਂ ਸੀ ਖਾਲਿਸਤਾਨ ਦੀਆਂ।
ਅਕਾਲੀ ਦਲ ਦਾ ਦਿਨੋਂ ਦਿਨ ਨਿਘਾਰ ਆ ਰਿਹਾ, ਕੀ ਕਾਰਨ ਬਣਿਆ ਇਸਦਾ, ਅਕਾਲੀ ਦਲ ਬਾਦਲ ਦਾ?
ਵੇਖੋ ਜੀ, ਜੋ ਅਕਾਲੀ ਦਲ ਸੀਗਾ, ਇਹਨਾਂ ਕੋਲੇ ਸਾਰੀਆਂ ਆਫਰਾਂ ਸੀ, ਸਾਰੀਆਂ ਪਾਵਰਾਂ ਸੀ, ਤੇ ਜਿਹੜੀ ਸਿੱਖ ਕੌਮ ਖਤਮ ਕੀਤੀ ਆ ਤੇ ਕੀਤੀ ਜਾ ਰਹੀ ਆ, ਇਹ ਕਾਰਨ ਪ੍ਰਕਾਸ਼ ਸਿੰਘ ਬਾਦਲ ਦਾ। ਕਿਉਂ ਕਿ ਮੁੱਖ ਮੰਤਰੀ, ਉਹਦੇ ਅੰਡਰ ਡੀਜੀਪੀ ਹੁੰਦਾ, ਉਹਦੇ ਅੰਦਰ ਐਸਐਸਪੀ ਹੁੰਦਾ, ਸਾਰੇ ਜ਼ਿਲ੍ਹੇ ਦਾ। ਜਿਹੜਾ ਚਿੱਟਾ ਤੇ ਸਮੈਕ ਜ਼ਹਿਰ ਆਈ ਆ, ਇਹ ਨੌਜਵਾਨਾਂ ਨੂੰ ਸਾਡੀ ਦੇ ਕੇ ਤੇ ਨੌਜਵਾਨੀ ਸਾਡੀ ਗਾਲੀ ਗਈ ਆ, ਉਹ ਕਾਰਨ ਇਹਨਾਂ ਦਾ। 328 ਸਰੂਪ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਅੱਜ ਤੱਕ ਮਿਲ ਨਹੀਂ ਰਹੇ। ਬਰਗਾੜੀ ਦੇ ਵਿੱਚ ਗੁਰੂ ਸਾਹਿਬ ਦੇ ਅੰਗ ਖਿਲਾਰੇ ਗਏ, ਹੋਰ ਕਈ ਥਾਵਾਂ ਤੇ, 30-40 ਥਾਂ ਤੇ ਗੁਰੂ ਸਾਹਿਬਾਂ ਦੀਆਂ ਬੇਅਦਬੀਆਂ, ਗੁਟਕਾ ਸਾਹਿਬ ਦੀਆਂ ਬੇਅਦਬੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਅਸੀਂ ਥਾਂ ਥਾਂ ਤੇ ਰੋ ਰਹੇ ਹਾਂ। ਇਹਨਾਂ ਦੀਆਂ ਤਿੰਨ ਸਰਕਾਰਾਂ ਆਈਆਂ, ਤਿੰਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਮੁੱਦੇ ਤੇ ਕੀ ਇਨਸਾਫ ਦਿੱਤਾ? ਕਿਉਂ ਨਹੀਂ ਬੋਲਦੇ? ਸੋ ਖਾਲਸਾ ਜੀ, ਜਿਸ ਤੱਕ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰੇ ਗਏ ਆ, ਸੋ ਜੈਸਾ ਕਰੇਗਾ, ਜੈਸਾ ਬੀਜੇਗਾ, ਵੱਢੇਗਾ ਮਨਾ ਮੇਰਿਆ, ਤੇ ਫਲ ਤੇਰੇ ਕਰਮਾਂ ਦਾ। ਇਹਨਾਂ ਨੇ ਆਪ ਅਰਦਾਸ ਕੀਤੀ ਆ ਕਿ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਸਾਡਾ ਕੱਖ ਨਾ ਰਵੇ। ਇਹਨਾਂ ਨੇ ਤੇ ਫਿਰ ਗੁਰੂ ਸਾਹਿਬ ਤਾਂ ਬਹੁਤ ਨੇੜੇ ਹੋ ਕੇ ਸੁਣਦੇ ਆ। ਜੋ ਉਹਨਾਂ ਨੇ ਕੀਤਾ, ਉਹ ਸਹੀ ਕੀਤਾ।
ਨਹੀਂ, ਜੋ ਹੁਣ ਇਹਨਾਂ ਦੇ ਦੋ ਧੜੇ ਬਣੇ ਵੇ, ਬੀਬੀ ਜਗੀਰ ਕੌਰ ਜਾਂ ਢੀਂਡਸਾ ਸਾਹਿਬ ਹੁਣ ਇੱਕ ਪਾਸੇ ਨੇ, ਜਾਂ ਜੋ ਇਹਨਾਂ ਨੇ ਐਤਕੀ ਉਮੀਦਵਾਰ ਐਲਾਨੇ ਸੀ ਉਹ ਇੱਕ ਪਾਸੇ ਆ। ਇਹ ਕਹਿ ਰਹੇ ਵੀ ਜਿਹੜੇ ਦੂਜਾ ਧੜਾ ਬਣਿਆ ਵੀ ਇਹਨੂੰ ਬੀਜੇਪੀ ਪ੍ਰਮੋਟ ਕਰ ਰਹੀ ਹੈ।
ਵੇਖੋ ਜੀ, ਇਹ ਉੱਤੋਂ ਇੱਕ ਕੁਛ ਹੀ ਆ, ਇਹ ਉੱਤੋਂ ਹੀ ਇੱਕ ਕੁਛ ਹੈ। ਜਦੋਂ ਬੀਬੀ ਜਗੀਰ ਕੌਰ ਤੋਂ ਅੱਜ ਕਿੱਡਾ ਵੱਡਾ ਘਪਲੇ ਦਾ ਲੱਗਾ, ਬੀਬੀ ਜਗੀਰ ਕੌਰ ਪ੍ਰਧਾਨ ਸੀਗੀ, ਇਹਨਾਂ ਨੇ ਕਿਉਂ ਕਾਸ ਤੋਂ ਸਾਨੂੰ ਅੱਜ ਕੋਈ ਕਹਿ ਦੇਵੇ ਵੀ ਆਹ ਪਾਪ ਕਰੋ, ਤੁਸੀਂ ਪਾਪ ਕਰੋ, ਅਸੀਂ ਕੌਮ ਵੱਲ ਵੀ ਵੇਖਣਾ ਵੀ ਅਸੀਂ ਕੌਮ ਨੂੰ ਜਵਾਬ ਦੇਣਾ ਕਿ ਆਪਦੀ ਕੁਰਸੀ ਲਈ ਵੇਖਣਾ। ਅੱਜ ਇਹ ਧੜੇ ਲੋਕ ਵਿਖਾਵਾ, ਇਹ ਜੋ ਮਰਜ਼ੀ ਕਰ ਲੈਣ, ਚਾਹੇ ਇੱਕ ਧੜਾ ਬਣ ਜਾਣ, ਚਾਹੇ ਦੋ ਬਣ ਜਾਣ। ਇਹਨਾਂ ਚੋਂ ਜਿਹੜਾ ਬੀਬੀ ਜਗੀਰ ਕੌਰ ਆ, ਉਹ ਵੀ ਘਪਲਾ ਕਰੀ ਬੈਠੀ ਆ, ਉਹ ਕੱਢੋ, ਸਾਡੇ ਸਾਹਮਣੇ ਲਿਆਓ। ਜਿਹੜਾ ਚੰਦੂ ਮਾਜਰਾ, ਉਹਨੇ ਪੁਸ਼ਾਕ ਲਿਆਂਦੀ ਸੀਗੀ, ਉਹ ਵੀ ਅਨੰਦਪੁਰ ਸੰਭਾਲੀ ਬੈਠਾ, ਉਹਨੂੰ ਲਿਆਓ। ਉਹਨੇ ਕਲਗੀ ਜਿਹੜੀ ਦਿੱਤੀ ਸੀਗੀ ਸਰਸੇ ਵਾਲੇ ਨੂੰ ਤੇ ਪੁਸ਼ਾਕ ਚੰਦੂ ਮਾਜਰਾ ਲਿਆਇਆ ਸੀ।
ਉਸ ਤੋਂ ਬਾਅਦ ਉਹਨਾਂ ਨੂੰ ਮਾਫੀ ਵੀ ਦਿੱਤੀ ਸਰਸੇ ਵਾਲੇ ਨੂੰ ਤੇ ਕੋਈ ਐਸਜੀਪੀਸੀ ਨੇ ਫੰਡ ਜਾਰੀ ਕਰਕੇ ਇਸ਼ਤਿਹਾਰ ਵੀ ਲਵਾਏ ਸੀ ਅਖਬਾਰਾਂ 'ਚ।
ਵੇਖੋ ਜੀ, ਜਿਹੜੀ ਉਹਨਾਂ ਨੂੰ ਮਾਫੀ ਦਿੱਤੀ ਆ, ਉਹ ਕੌਮ ਤੋਂ, ਸੰਗਤ ਤੋਂ ਕਾਹਦੇ ਸੰਬੰਧ ਵਿੱਚ ਮਾਫੀ ਦਿੱਤੀ? ਕਿਸੇ ਤੋਂ ਪੁੱਛਿਆ? ਪਿੰਡਾਂ 'ਚੋਂ ਰਾਏ ਸਲਾਹ ਲਈ ਆ? ਤੁਹਾਡੇ ਵਰਗੇ ਨੌਜਵਾਨਾਂ ਤੋਂ, ਪੜ੍ਹਿਆ ਲਿਖਿਆਂ ਤੋਂ, ਉਹਨਾਂ ਤੋਂ ਸੁਝਾਅ ਲਿਆ? ਜਿਹੜੇ ਸਾਡੇ ਪਿੰਡਾਂ ਦੇ ਵਿੱਚ ਸਰਪੰਚ, ਪੰਚ, ਮੈਂਬਰ ਸਾਹਿਬਾਨ, ਚਾਹੇ ਲੋਕਲ ਗੁਰਦੁਆਰਿਆਂ ਦੇ ਕਮੇਟੀਆਂ ਦੇ ਪ੍ਰਧਾਨ ਆ, ਉਹਨਾਂ ਤੋਂ ਉਹਨਾਂ ਨੇ ਸੁਝਾਅ ਲੈ ਕੇ ਮਾਫੀ ਦਿੱਤੀ ਆ। ਉਹ ਤਾਂ ਖਾਲਸਾ ਜੀ ਆਪੇ ਕੰਮ ਕਰਵਾਇਆ ਤੇ ਆਪੇ ਹੀ ਮਾਫੀਆਂ। ਸੋ ਸਾਨੂੰ ਇਹਨਾਂ ਤੇ ਨਹੀਂ ਵਿਸ਼ਵਾਸ। ਇਹ ਉਦੋਂ ਕਿਉਂ ਨਹੀਂ ਬੋਲੇ?
ਨਹੀਂ, ਹੁਣ ਜੇ ਆਪਾਂ ਸੰਗਰੂਰ ਇਲੈਕਸ਼ਨ ਦੀ ਗੱਲ ਕਰੀਏ, ਸਿਮਰਨਜੀਤ ਸਿੰਘ ਮਾਨ ਪਹਿਲਾਂ ਉੱਥੋਂ ਮੈਂਬਰ ਪਾਰਲੀਮੈਂਟ ਸੀ, ਇਸ ਵਾਰ ਲੋਕਾਂ ਨੇ ਜੋ ਮੀਤ ਹੇਅਰ ਨੂੰ ਜਿਤਾਤਾ, ਕੀ ਵੱਡਾ ਕਾਰਨ ਕੀ ਬਣਿਆ?
ਵੇਖੋ ਜੀ, ਮੈਂਬਰ ਪਾਰਲੀਮੈਂਟ ਦੇ ਵਿੱਚ ਸੰਗਰੂਰ ਵਾਲਿਆਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਘੱਲਿਆ, ਜਿਤਾ ਕੇ, ਬਹੁਤ ਵੱਡੀ ਲੀਡ ਨਾਲ ਜਿਤਾ ਕੇ ਉਹਨਾਂ ਨੂੰ ਭੇਜਿਆ। ਉੱਥੇ ਉਹਨਾਂ ਨੇ ਜਾਂਦਿਆਂ ਨੇ ਪੰਜਾਬ ਦੇ ਮਸਲਿਆਂ ਦੀ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੇ ਨੌਜਵਾਨੀ ਜਿਹੜੇ ਕਤਲ ਕੀਤੇ ਆ, ਬਾਹਰ ਏਜੰਸੀਆਂ ਨੇ ਕਤਲ ਕਰਵਾਈ, ਉਹਨਾਂ ਦੀ ਗੱਲ ਕੀਤੀ, 328 ਸਰੂਪਾਂ ਦੀ ਗੱਲ ਕੀਤੀ, ਪਰ ਉਹਨਾਂ ਨੂੰ ਬੋਲਣ ਕਿਉਂ ਨਹੀਂ ਦਿੱਤਾ ਜਾ ਰਿਹਾ? ਅੱਜ ਫੇਰ ਜੇ ਮਾਨ ਸਾਹਿਬ ਜਿੱਤਦੇ ਸੀ ਤੇ ਪਾਰਲੀਮੈਂਟ ਦੇ ਵਿੱਚ ਜਾ ਕੇ ਗੂੰਜਾਂ ਪੈਣੀਆਂ ਸੀ ਖਾਲਿਸਤਾਨ ਦੀਆਂ, ਤੇ ਜਿਹੜੇ ਸਾਡੇ ਨਿੱਜਰ ਸਾਹਿਬ, ਸਾਡੇ ਅਵਤਾਰ ਸਿੰਘ ਖੰਡਾ, ਸਾਡੇ ਪੰਜਵਾੜ, ਸਾਡੇ ਰੋਡਾ ਸਾਹਿਬ ਜਿਹੜੇ ਬਾਹਰ ਏਜੰਸੀਆਂ ਨਾਲ ਸ਼ਹੀਦ ਕੀਤੇ ਆ, ਅਸੀਂ ਉਹਨਾਂ ਦਾ ਬਦਲਾ ਲੈਣਾ ਸੀ, ਇਹਨਾਂ ਦੇ ਪਰਚੇ ਦਰਜ ਕਰਵਾਉਣੇ ਸੀ। ਇਹਨਾਂ ਨੇ ਇਸ ਕਰਕੇ ਰਲ ਮਿਲ ਕੇ ਇਹ ਸੌਦਾ ਕਰਕੇ ਪਾਰਲੀਮੈਂਟ ਸਾਫ਼ ਕਰਵਾਈ ਆ ਵੀ ਮਾਨ ਸਾਹਿਬ ਨੂੰ ਜਿਤਾ ਕੇ ਜੇ ਤੁਸੀਂ ਭੇਜਤਾ ਤੇ ਪਾਰਲੀਮੈਂਟ ਦੇ ਵਿੱਚ ਆਹ ਮਤਾ ਉੱਠੂਗਾ, ਕਿਵੇਂ ਕਰੋ ਕਿਵੇਂ ਨਾ ਕਰੋ, ਏਜੰਸੀਆਂ ਨਾਲ ਰਲ ਕੇ ਮਾਨ ਸਾਹਿਬ ਨੂੰ ਹਰਾਇਆ।
ਵੀ ਤੁਹਾਡੇ ਕਹਿਣ ਦਾ ਮਤਲਬ ਵੀ ਸਾਰੇ ਇੱਕ ਹੀ ਸੀ ਇਹ, ਵੀ ਮਾਨ ਸਾਹਿਬ ਨੂੰ ਹਰਾਉਣ ਵਿੱਚ ਜ਼ੋਰ ਲੱਗਿਆ ਸੀ।
ਵੇਖੋ ਜੀ, ਆਹ ਥੱਲਿਓਂ ਜੜ ਆ ਵੇਖ ਲਓ, ਇੱਕ ਆ ਤੇ ਉੱਤੋਂ ਟਾਹਣੇ ਵੇਖ ਲਓ ਕਿੰਨੇ ਆ। ਇਹ ਸਾਰੇ ਹੀ ਸਿੱਖ ਕੌਮ ਦੀ ਗੱਲ ਨੂੰ ਦਬਾਉਣ ਵਾਲੇ, ਖਾਲਸਤਾਨ ਦੀ ਸੋਚ ਨੂੰ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਨੂੰ ਦਬਾਉਣ ਤੇ ਇਹ ਤੁਲੇ ਹੋਏ ਆ। ਇੱਕੋ ਇੱਕ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜਾ ਗੱਲ ਕਰਦਾ। ਸਾਡੇ ਅੱਜ ਜੱਜਾਂ ਦੇ ਵਿੱਚ ਕਿਹੜਾ ਸਿੱਖ ਜੱਜ ਆ? ਸਾਡੇ ਅੱਜ ਜਿਹੜੇ ਫੌਜ ਦੇ ਕਮਾਂਡਰ ਆ, ਜਨਰਲ, ਕਰਨਲ, ਉਹਦੇ ਵਿੱਚ ਸਾਡਾ ਕਿਹੜਾ ਸਿੱਖ ਆ? ਸਾਡੇ ਹਾਈ ਕੋਰਟ, ਸੁਪਰੀਮ ਕੋਰਟ, ਸਾਡੇ ਲੋਅਰ ਕੋਰਟਾਂ 'ਚ ਕਿਹੜੇ ਜੱਜ ਆ ਸਿੱਖਾਂ ਦੇ? ਜਿਹੜੇ ਸਿੱਖਾਂ ਦੀ ਗੱਲ ਕਰਦੇ ਆ, ਸਿੱਖ ਦੇ ਨਾਲ ਮਤਰੇਈ ਮਾਂ ਵਾਲਾ ਕਿਉਂ ਰਸੂਖ ਹੋ ਰਿਹਾ? ਅਸੀਂ ਇਨਸਾਫ ਚਾਹੁੰਦੇ ਆ। ਜਿੰਨਾ ਚਿਰ ਖਾਲਿਸਤਾਨ ਨਾ ਬਣਿਆ, ਸਾਡਾ ਖਾਲਿਸਤਾਨ ਲਾਗੂ ਨਾ ਕੀਤਾ, ਓਨਾ ਚਿਰ ਹਿੰਦੂ ਵੀ ਦੁਖੀ, ਓਨਾ ਚਿਰ ਮੁਸਲਮਾਨ ਵੀ ਦੁਖੀ, ਓਨਾ ਚਿਰ ਸਿੱਖ ਵੀ ਦੁਖੀ, ਓਨਾ ਚਿਰ ਈਸਾਈ ਵੀ ਦੁਖੀ। ਜਿਸ ਦਿਨ ਖਾਲਿਸਤਾਨ, ਅਸੀਂ ਕੋਈ ਇਹਨਾਂ ਤੋਂ ਭੀਖ ਨਹੀਂ ਮੰਗਦੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਪਹਿਲਾਂ ਹੀ ਐਲਾਨ ਕਰਤਾ ਕਿ ਜਿਸ ਦਿਨ ਸਿੱਖਾਂ ਦਾ ਦਰਬਾਰ ਸਾਹਿਬ ਅਕਾਲ ਤਖਤ ਤੇ ਫੌਜ ਚੜ੍ਹ ਕੇ ਹਮਲਾ ਕਰੂ, ਢਹਿ ਢੇਰੀ ਕਰੂ, ਉਸ ਦਿਨ ਖਾਲਿਸਤਾਨ ਦੀ ਨੀਂਹ ਪੱਥਰ ਰੱਖਿਆ ਜਾਊਗਾ।
ਨਹੀਂ, ਕੀ ਖਾਲਿਸਤਾਨ ਕੀ ਚੀਜ਼ ਹੈ? ਵੀ ਲੋਕਾਂ ਨੌਜਵਾਨਾਂ ਨੂੰ ਕੀ ਸਮਝਾਵਾਂ ਵੀ ਖਾਲਿਸਤਾਨ ਕੀ ਚੀਜ਼ ਹੈ? ਉਹ ਕਹਿੰਦੇ ਵੀ ਇਹ ਤਾਂ ਗਰਮ ਦਿਲੀਆਂ ਦੀ ਇੱਕ ਮੰਗ ਹੈ।
ਜਿਹੜਾ ਖਾਲਿਸਤਾਨ ਹੈ, ਉਹ ਮਹਾਰਾਜਾ ਰਣਜੀਤ ਨੇ 50 ਸਾਲ ਰਾਜ ਕੀਤਾ। ਉਹਦੇ ਵਿੱਚ ਹਿੰਦੂ ਨੂੰ ਹਿੰਦੂ ਦਾ ਹੱਕ ਮਿਲਦਾ ਸੀ, ਸਿੱਖ ਨੂੰ ਸਿੱਖ ਦਾ ਹੱਕ ਮਿਲਦਾ ਸੀ, ਈਸਾਈ ਨੂੰ ਈਸਾਈ ਦਾ ਹੱਕ ਮਿਲਦਾ ਸੀ। ਇੱਕ ਵਾਰੀ ਕਾਲ ਪੈ ਗਿਆ ਤੇ ਮਹਾਰਾਜਾ ਰਣਜੀਤ ਸਿੰਘ ਨੇ ਦਰ ਖੋਲ੍ਹ ਤੇ ਵੀ ਕੋਈ ਭੁੱਖਾ ਨਾ ਸੌਵੇਂ, ਕੋਈ ਭੁੱਖਾ ਨਾ ਸੌਵੇਂ। ਤੇ ਮਹਾਰਾਜਾ ਰਣਜੀਤ ਸਿੰਘ ਜਦੋਂ ਦਰਬਾਰ ਦੇ ਵਿੱਚੋਂ ਖਜ਼ਾਨੇ ਵੱਲੀ ਗਿਆ, ਮੋਦੀ ਖਾਨੇ ਦੇ ਵੱਲੀ ਗਿਆ, ਤੇ ਉੱਥੇ ਇੱਕ ਮੋਚੀ ਵੱਡੀ ਪੰਡ ਦਾਣਿਆਂ ਦੀ ਪਾਈ ਬੈਠਾ, ਉਹ ਤੋਂ ਚੱਕੀ ਨਾ ਜਾਵੇ। ਤੇ ਮਹਾਰਾਜਾ ਰਣਜੀਤ ਸਿੰਘ ਨੇ ਕਲਗੀ ਦੇ ਉੱਤੇ ਪੰਡ ਰਖਵਾ ਕੇ ਤੇ ਉਸ ਦੇ ਘਰੇ ਰੱਖ ਕੇ ਆਂਦੀ, ਉਸ ਦੇ ਘਰੇ ਸਿੱਖ ਛੱਡ ਕੇ ਆਂਦੀ। ਉਹ ਸੀ ਖਾਲਸਾ ਰਾਜ। ਅੱਜ ਦੱਸੋ, ਸਾਡੀ ਨੌਜਵਾਨੀ ਨੂੰ ਨੌਕਰੀਆਂ ਦਿੰਦੇ, ਸਾਡੀ ਨੌਜਵਾਨ ਨੂੰ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ ਲੈਂਦੇ ਤੇ ਸਾਡੇ ਨੌਜਵਾਨ ਬਾਹਰਲੇ ਮੁਲਕਾਂ ਨੂੰ ਮਾਂ ਪਿਓ ਨੂੰ, ਬਜ਼ੁਰਗ ਨੂੰ ਛੱਡ ਕੇ ਨਾ ਜਾਂਦੇ। ਸ਼੍ਰੋਮਣੀ ਕਮੇਟੀ ਦਾ ਕਿੰਨਾ ਪੈਸਾ ਕਿੱਥੇ ਲੱਗਾ? ਕਿਹੜੀ ਸ਼੍ਰੋਮਣੀ ਕਮੇਟੀ ਨੇ ਹਸਪਤਾਲ ਬਣਾ ਕੇ ਸਾਡੇ ਨੌਜਵਾਨ ਉੱਥੇ ਰੱਖੇ ਆ? ਕਿਹੜੀ ਸ਼੍ਰੋਮਣੀ ਕਮੇਟੀ ਨੇ ਸਾਡੇ ਆ ਡੀਪੂ ਬਣਾ ਕੇ, ਬੱਸਾਂ ਚਲਾ ਕੇ, ਔਰ ਮਟਾ ਬੱਸਾਂ ਤਾਂ ਚੱਲ ਸਕਦੀਆਂ, ਸ਼੍ਰੋਮਣੀ ਕਮੇਟੀ ਦੀਆਂ ਬੱਸਾਂ ਨਹੀਂ ਚੱਲ ਸਕਦੀਆਂ? ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਕਿੱਥੇ ਰੱਖੇ ਆ? ਅੱਜ ਸਰਸੇ ਵਾਲੇ ਨੂੰ ਕਹਿੰਦੇ ਆ, ਕਿਹੜੇ ਪਿੰਡ ਦੇ ਵਿੱਚ ਸ਼੍ਰੋਮਣੀ ਕਮੇਟੀ ਮੈਂਬਰਾਂ ਨੇ ਪ੍ਰਚਾਰ ਵੰਡਿਆ, ਕਿੱਥੇ ਲੈਕਚਰ ਕੀਤਾ? ਸਾਡੀ ਨੌਜਵਾਨੀ ਨੂੰ ਜਿਹੜਾ ਗਾਲਿਆ, ਉਹ ਸਭ ਤੋਂ ਵੱਡੀ ਦੇਣ ਇਹ ਬਾਦਲਾਂ ਦੀ ਆ।
ਨਹੀਂ, ਹੁਣ ਅਮ੍ਰਿਤਪਾਲ ਸਿੰਘ ਜਿੱਤ ਕੇ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਪਰ ਉਹਨਾਂ ਨੂੰ ਸਹੁੰ ਚੁਕਾ ਦਿੱਤੀ ਗਈ ਹੈ, ਪਰ ਹਜੇ ਤੱਕ ਉਹਨਾਂ ਤੋਂ ਐਨਐਸਏ ਨਹੀਂ ਹਟਾਈ ਗਈ। ਉਹਨੂੰ ਕਿਵੇਂ ਵੇਖਦੇ ਹੋ? ਸਿੱਖਾਂ ਨਾਲ ਵਿਤਕਰੇਬਾਜ਼ੀ ਇਹ?
ਵੇਖੋ ਜੀ, ਜਿਹੜੀ ਐਨਐਸਏ ਆ, ਪਹਿਲੀ ਤਾਂ ਗੱਲ ਅੰਮ੍ਰਿਤਪਾਲ ਤੇ ਬਣਦੀ ਨਹੀਂ ਸੀ। ਪਹਿਲੀ ਤਾਂ ਗੱਲ ਹੈ, ਬਣਦੀ ਨਹੀਂ ਸੀ। ਜੇ ਬਣਦੀ ਆ ਐਨਐਸਏ, ਜਦੋਂ ਉਹਨੂੰ ਸਰਕਾਰ ਨੇ ਲੋਕ ਸਭਾ ਦਾ ਉਮੀਦਵਾਰ ਮੰਨ ਲਿਆ ਸੀ ਤੇ ਉਦੋਂ ਦੁਬਾਰੇ ਕਿਉਂ ਵਧਾਈ ਗਈ? ਜੇ ਵਧਾਈ ਗਈ ਆ ਤੇ ਖਾਲਸਾ ਜੀ ਅੱਜ ਉਹਦੇ ਤੋਂ ਖਤਮ ਕਿਉਂ ਨਹੀਂ ਕਰ ਰਹੇ? ਅਸੀਂ, ਚਾਹੇ ਤੁਸੀਂ, ਕੌਮ ਨੇ ਉਹਨੂੰ ਵੋਟਾਂ ਪਾ ਕੇ ਜਿਤਾਇਆ, ਅੱਜ ਅਸੀਂ ਕਿਹਦੇ ਨਾਲ ਦੁੱਖ ਸੁੱਖ ਕਰੀਏ? ਕਿਹਦੇ ਤੋਂ ਅਸੀਂ ਮੰਗ ਕਰੀਏ? ਸਾਡੇ ਧੜਾ ਧੜ ਸਾਡੇ ਤੇ ਜ਼ੁਲਮ ਹੋ ਰਿਹਾ, ਸਿੱਖ ਕੌਮ ਤੇ ਜ਼ੁਲਮ ਜਿਹੜੇ ਹੋ ਰਹੇ ਆ, ਇਹ NSA ਚਾਹੀਦੀ ਨਹੀਂ ਸੀ। ਵੇਖੋ, ਸਰਸੇ ਵਾਲੇ ਨੂੰ ਪਰੋਲ ਮਿਲਦੀ ਆ, ਸਾਡੇ ਬੰਦੀ ਸਿੰਘਾਂ ਨੂੰ ਪਰੋਲ ਕਿਉਂ ਨਹੀਂ ਮਿਲਦੀ? ਸਾਡੇ ਅਮ੍ਰਿਤਪਾਲ ਨੂੰ ਪਰੋਲ ਕਿਉਂ ਨਹੀਂ ਮਿਲੀ? ਕੇਜਰੀਵਾਲ ਨੇ ਸ਼ਰਾਬ ਘੁਟਾਲੇ ਦੇ ਵਿੱਚ 50 ਬੰਦੇ ਨਹੀਂ ਮਰੇ, ਉਹਨੂੰ ਪਰੋਲ ਮਿਲ ਗਈ ਤੇ ਅਮ੍ਰਿਤਪਾਲ ਨੇ ਕਿੰਨੇ ਮਾਰੇ ਆ, ਉਹਨੂੰ ਕਿਉਂ ਨਹੀਂ ਪਰੋਲ ਮਿਲਦੀ?
ਨਹੀਂ, ਘੱਟ ਗਿਣਤੀ ਕਰਕੇ ਵਿਤਕਰੇਬਾਜ਼ੀ ਹੈ।
ਸਾਡੇ ਨਾਲ ਜੀ ਬਹੁਤ ਜ਼ਿਆਦਾ, ਜਿੰਨੀਆਂ ਘੱਟ ਗਿਣਤੀ ਦੀਆਂ ਇਹ ਹੈਗੇ ਆ ਸਾਡੇ ਲੋਕ, ਉਹਨਾਂ ਦੇ ਨਾਲ ਬਹੁਤ ਵਿਤਕਰਾ ਹੋ ਰਿਹਾ। ਉਹਨਾਂ ਤੇ ਛੁਰਾ ਰੱਖਿਆ ਹੋਇਆ, ਜਦੋਂ ਮਰਜ਼ੀ ਮਾਰ ਦਿੰਦੇ ਆ ਤੇ ਜਦੋਂ ਮਰਜ਼ੀ ਉਹਨਾਂ ਨੂੰ ਜਿਉਆ ਲੈਂਦੇ ਆ।
ਨਹੀਂ, ਜੇ ਆਪਾਂ ਘੱਟ ਗਿਣਤੀ ਦੀ ਗੱਲ ਕਰਦੇ ਵੀ ਹੁਣ ਸਿੱਖਾਂ ਦੀ ਜੇ ਆਪਾਂ ਆਬਾਦੀ ਦੀ ਗੱਲ ਕਰੀਏ, ਐਸਟੀਮੇਟ 2% ਨੇ, ਤੇ 2% ਲੋਕ ਜੇ ਆਪਦਾ ਇੱਕ ਵੱਖਰਾ ਦੇਸ਼ ਬਣਾਉਣਗੇ ਤਾਂ ਕਿਵੇਂ ਚੱਲੇਗਾ? ਖਾਲਿਸਤਾਨ ਦੀ ਨੀਂਹ ਬੰਦੀ ਕੀ ਹੋਵੇਗੀ? ਕੀ ਵਿਚਾਰ ਹੈ ਕੋਈ ਇਸ ਬਾਰੇ? ਤੁਹਾਡੇ ਕੋਈ ਸੂਝਵਾਨ ਕੋਈ ਵਿਚਾਰ ਦਿੰਦੇ ਹੋਣ ਜਾਂ ਕੋਈ ਉਹਨਾਂ ਨੇ ਕਿਤਾਬ ਛਾਪੀ ਹੋਵੇ, ਕਿਤਾਬ ਪਬਲਿਸ਼ ਕੀਤੀ ਹੋਵੇ।
ਵੇਖੋ ਜੀ, ਸਾਡਾ ਇਤਿਹਾਸ ਪੜ੍ਹਨ, ਸਾਥੋਂ ਇਤਿਹਾਸ ਮੰਗਣ, ਅਸੀਂ ਦੇਵਾਂਗੇ। ਅਸੀਂ ਜੇ ਤਾਂ ਪਾਕਿਸਤਾਨ 'ਚ ਜਾਂਦੇ ਹਾਂ ਤੇ ਮੁਸਲਮਾਨ ਦੇ ਗੁਲਾਮ ਹੈ, ਤੇ ਜੇ ਅਸੀਂ ਪੰਜਾਬ 'ਚ ਇੰਡੀਆ 'ਚ ਹੈ ਤੇ ਅਸੀਂ ਹਿੰਦੂ ਦੇ ਗੁਲਾਮ ਹੈ। ਜੇ ਹਿੰਦੂ ਹਿੰਦੁਸਤਾਨ ਬੁਲਾ ਸਕਦੇ ਆ, ਜੇ ਮੁਸਲਮਾਨ ਪਾਕਿਸਤਾਨ ਬਣਾ ਲੈਂਦੇ ਆ, ਅਸੀਂ ਸ਼ਾਂਤੀ ਦੇ ਨਾਲ ਉਹਨਾਂ ਨੂੰ ਆਪਦੀ ਪਾਰਲੀਮੈਂਟ ਨਨਕਾਣਾ ਸਾਹਿਬ ਨਹੀਂ ਛੱਡ ਕੇ ਆਏ? ਉਹਨਾਂ ਨੂੰ ਛੱਡ ਕੇ ਆਏ ਨਾ। ਫੇਰ ਖਾਲਸਾ ਜੀ, ਜਿੰਨਾ ਚਿਰ ਖਾਲਿਸਤਾਨ ਅਸੀਂ ਮੰਗ ਰਹੇ ਹਾਂ, ਆ ਮੋਦੀ ਨੇ ਉਹਨੇ ਮੰਦਰ ਮਸਜਿਦ ਢਾਹ ਕੇ ਮੰਦਰ ਨਹੀਂ ਬਣਾਇਆ? ਸਿੱਖਾਂ ਨੇ ਉਹਦੇ ਚ ਅੜਿੱਕਾ ਡਾਹਿਆ? ਇਹ ਸਾਡੇ ਖਾਲਿਸਤਾਨ ਦੇ ਵਿੱਚ ਕਿਉਂ, ਖਾਲਿਸਤਾਨ ਦੇ ਵਿੱਚ ਕਿਉਂ ਅਫਵਾਹਾਂ ਉਡਾਉਂਦੇ ਆ? ਖਾਲਿਸਤਾਨ ਨੂੰ ਕਿਉਂ ਹਊਆ ਬਣਾਉਂਦੇ ਆ? ਖਾਲਿਸਤਾਨ ਸਾਡਾ ਰਾਜ ਖੁੱਸਿਆ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ 50 ਸਾਲ ਰਾਜ ਕੀਤਾ। ਉਹ ਖਾਲਿਸਤਾਨ ਸਾਡਾ ਖਾਲਸਾ ਰਾਜ ਹੈ। ਮਹਾਰਾਜਾ ਦਲੀਪ ਸਿੰਘ, ਜੋ ਮਹਾਰਾਜਾ ਰਣਜੀਤ ਸਿੰਘ ਦੇ ਬੇਟੇ ਸੀ, ਜਦੋਂ ਉਹਨਾਂ ਨੂੰ ਕਿਹਾ ਤੇ ਕਹਿੰਦੇ ਤੁਹਾਡਾ ਜਿਹੜਾ ਰਾਜਾ ਇਹ ਨਾਬਾਲਗ ਹੈ, ਉਹਨਾਂ ਨੂੰ ਲੰਡਨ ਲੈ ਗਏ ਤੇ ਮੁੜ ਕੇ ਇਹੋ ਜਿਹਾ ਪੋਚਾ ਫੇਰਿਆ। ਅਸੀਂ ਅੱਜ ਤੇ ਦੁੱਖ ਸੰਤਾਪ ਭੋਗ ਰਹੇ ਹਾਂ ਨਾ। ਸਾਡਾ ਖਾਲਸਾ ਰਾਜ ਸਾਡਾ ਹੱਕ ਹੈ, ਅਸੀਂ ਬਣਾ ਕੇ ਰਹਿਣਾ। ਹਾਈ ਕੋਰਟ ਚੋਂ, ਸੁਪਰੀਮ ਕੋਰਟ ਚੋਂ ਅਸੀਂ ਖਾਲਿਸਤਾਨ ਦਾ ਕੇਸ ਆ ਜਿਹੜੇ ਉਹ ਜਿੱਤ ਚੁੱਕੇ ਆ, ਪਰ ਇਹ ਕਿਉਂ ਨਹੀਂ ਕਰ ਰਹੇ? ਇਹ ਕਿਉਂ ਰੋਕ ਰਹੇ ਆ? ਜੇ ਸਾਡਾ ਕੋਈ ਸਿੱਖ ਬੋਰਡ ਲਾਉਂਦਾ ਖਾਲਿਸਤਾਨ ਦਾ ਬੋਰਡ ਲਾਉਂਦਾ, ਜੇ ਸਾਡਾ ਕੋਈ ਸਿੱਖ ਖਾਲਿਸਤਾਨ ਦਾ ਝੰਡਾ ਚੜਾਉਂਦਾ, ਉਸ ਦੇ ਘਰੇ ਜਾ ਕੇ ਕਿਉਂ ਇਹ ਪੁਲਿਸ ਘੇਰਾ ਪਾਉਂਦੀ ਆ?
ਖਾਲਿਸਤਾਨ ਦੇ,
ਕਿਉਂ ਉਹਨਾਂ ਤੇ ਪ੍ਰੈਸ਼ਰ ਪਾਉਂਦੀ? ਕਿਉਂ ਉਹਨਾਂ ਤੇ ਰੋਹਬ? ਜਿਨ੍ਹਾਂ ਨੇ ਪ੍ਰੈਸ਼ਰ ਪਾਉਣਾ, ਮੇਰੇ ਘਰੇ 1.5 ਮੀਟਰ ਦਾ ਖਾਲਿਸਤਾਨੀ ਝੰਡਾ ਲੱਗਾ, ਮੇਰੀ ਗੱਡੀ ਤੇ ਫਲੈਕਸੀ ਆ। ਅੱਜ ਮੈਂ ਮੀਟਿੰਗ ਕਰਕੇ ਚੱਲਿਆ ਖਾਲਿਸਤਾਨ ਦੇ ਮੁੱਦੇ ਤੇ। ਮੈਂ ਖਾਲਿਸਤਾਨੀ ਆ।
ਭਿੰਡਰਾਂਵਾਲੇ ਦੀ ਸੋਚ ਨੂੰ ਦਬਣ ਨਹੀਂ ਦੇਵਾਂਗਾ। ਜੋ ਭਿੰਡਰਾਂਵਾਲੇ ਦੀ ਸੋਚ ਹੈ, ਜੋ ਸਾਨੂੰ ਲੀਹਾਂ ਤੇ ਤੋਰ ਗਿਆ, ਅਸੀਂ ਖਾਲਿਸਤਾਨੀ ਹੈ, ਜਿੱਥੇ ਮਰਜ਼ੀ ਘੇਰ ਲੈਣ, ਜਿੱਥੇ ਮਰਜ਼ੀ ਰੋਕ ਲੈਣ, ਅਸੀਂ ਉੱਥੇ ਚੱਲ ਕੇ ਪਹੁੰਚਾਂਗੇ। ਸੋ ਅਸੀਂ ਗਰੀਬਾਂ ਨੂੰ ਗਰੀਬਾਂ ਦਾ ਹੱਕ, ਕਿਸਾਨਾਂ ਨੂੰ ਕਿਸਾਨਾਂ ਦਾ, ਜੋ ਵੀ ਸਾਡੀਆਂ ਘੱਟ ਗਿਣਤੀਆਂ ਦੇ ਉੱਤੇ ਹੋ ਰਹੇ ਆ ਹਮਲੇ, ਅਸੀਂ ਇਹਦੀ ਆਵਾਜ਼ ਬੁਲੰਦ ਕਰਾਂਗੇ। ਅੱਜ ਇਹਨਾਂ ਨੇ ਮਾਨ ਸਾਹਿਬ ਨੂੰ ਹਰਾ ਕੇ ਪਾਰਲੀਮੈਂਟ ਖਾਲੀ ਕਰਵਾਈ ਆ। ਅੱਜ ਸਿੱਖਾਂ ਦੀ ਗੱਲ ਕੌਣ ਕਰੂ? ਅੱਜ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੌਣ ਕਰੂ? ਅੱਜ ਸਾਡੇ ਤੇ ਹਮਲੇ ਹੋ ਰਹੇ ਆ, ਅੱਜ ਸਾਡੇ ਤੇ ਹਮਲੇ ਕੌਣ ਕਰੂਗਾ ਸਾਡੀ ਗੱਲ? ਅੱਜ ਧੀਆਂ ਭੈਣਾਂ ਦੇ ਥਾਂ ਥਾਂ ਤੇ ਬਲਾਤਕਾਰ ਹੋ ਰਹੇ ਆ, ਧੀਆਂ ਭੈਣਾਂ ਤੋਂ ਪਰਸ ਖੋਹੇ ਜਾ ਰਹੇ ਆ, ਆ ਨੌਜਵਾਨਾਂ ਤੋਂ ਮੋਟਰਸਾਈਕਲ ਖੋਹੇ ਜਾ ਰਹੇ ਆ। ਸਾਡੀ ਗੱਲ ਪਾਰਲੀਮੈਂਟ 'ਚ ਕੌਣ ਕਰੂ? ਅਸੀਂ ਦੋ ਸਿੱਖ ਜਿਤਾ ਕੇ ਭੇਜੇ ਆ, ਸਰਦਾਰ ਜਥੇਦਾਰ ਅਮ੍ਰਿਤਪਾਲ ਸਿੰਘ ਅਤੇ ਸਰਦਾਰ ਸਰਬਜੀਤ ਸਿੰਘ ਜੀ। ਉਹਨਾਂ ਨੇ ਤਾਂ ਪਾਰਲੀਮੈਂਟ 'ਚ ਗਏ ਨਹੀਂ ਤੇ ਬਿਆਨ ਪਹਿਲਾਂ ਹੀ ਲਾਤਾ ਕਿ ਖਾਲਿਸਤਾਨੀਆਂ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਤੁਸੀਂ ਪੜ੍ਹੇ ਹੋ?
ਹਾਂਜੀ।
ਪਰ ਸਾਨੂੰ ਪਹਿਲਾਂ ਦੱਸ ਦੇ, ਇਹ ਬਚਨ ਪਹਿਲਾਂ ਦੱਸ ਦੇ, ਚਾਹੇ ਵੋਟ ਪਾਓ ਚਾਹੇ ਨਾ ਪਾਓ, ਅਸੀਂ ਖਾਲਿਸਤਾਨੀਆਂ ਦੀ ਗੱਲ ਪਾਰਲੀਮੈਂਟ ਵਿੱਚ ਨਹੀਂ ਕਰਨੀ। ਸੋ ਅਸੀਂ ਤਾਂ ਜਿਤਾ ਕੇ ਭੇਜੇ ਆ, ਅਸੀਂ ਤਾਂ ਉਹਨਾਂ ਨੂੰ ਮੂਹਰੇ ਲਾਉਣਾ ਵੀ ਬੋਲੋ ਖਾਲਿਸਤਾਨ ਬਾਰੇ, ਬੋਲੋ। ਸਾਡੇ ਜਿਹੜੇ ਬਾਹਰ ਏਜੰਸੀਆਂ ਨੇ ਅਵਤਾਰ ਵਰਗੇ, ਖੰਡੇ ਵਰਗੇ ਸ਼ਹੀਦ ਕੀਤੇ, ਉਹਨਾਂ ਦਾ ਅਸੀਂ ਹੱਕ ਲੈਣਾ, ਉਹਨਾਂ ਤੇ ਪਰਚੇ ਕਰਵਾਉਣੇ ਆ।